ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ GURSEWAK P B ਛਿਆਲੀ ਚੈਨਲ ਤੇ। ਸੋ ਅੱਜ ਆਪਾਂ ਕਰਨੀ ਆ ਬੁਲਟ ਦੀ ਚੈਨ ਕਲੀਅਰ। ਵੇਖ ਸਕਦੇ ਹੋ ਕਿ ਬੜਾ ਹੀ ਗੰਦ ਜੰਮਿਆ, ਬਹੁਤ ਜ਼ਿਆਦਾ, ਕਿੰਨਾ ਜ਼ਿਆਦਾ ਗੰਦ ਜੰਮਿਆ ਵਾ। ਤੇ ਇਹਦੇ ਵਾਸਤੇ ਮੈਂ ਇੱਕ ਲੈ ਕੇ ਆਇਆ ਵਾਂ ਸਪਰੇਅ। ਸਪਰੇਅ ਆਨਲਾਈਨ ਮੰਗਾਈ ਸੀ ਫਲਿੱਪਕਾਰਟ ਤੋਂ। ਤੇ ਇੱਕ ਆਪਾਂ ਨੂੰ ਚਾਹੀਦਾ ਬਰੱਸ਼, ਠੀਕ ਹੈ ਜੀ। ਸੋ ਪਹਿਲਾਂ ਇਹਦੀ ਅਨਬਾਕਸਿੰਗ ਕਰ ਲਈਏ ਕਿ ਇਹਦੇ ਵਿੱਚੋਂ ਨਿਕਲਦਾ ਕੀ ਕੀ ਆ। ਮੈਂ ਮੰਗਵਾਈਆਂ ਸੀ ਦੋ ਸਪਰੇਆਂ, ਠੀਕ ਹੈ ਜੀ। ਚੱਲ ਵੀ ਬੰਨੇ, ਦੋ ਸਪਰੇਆਂ ਮੰਗਾਈਆਂ ਸੀ, ਟੇਪਿੰਗ ਟੂਪਿੰਗ ਉਹਨਾਂ ਪੂਰੀ ਕੀਤੀ ਆ। ਚਲੋ ਜੀ, ਨਿਕਲਿਆ ਬਾਹਰ ਬਈ ਦੋ। ਓ ਵਾਓ, ਇੱਕ ਨਾਲ ਬਰੱਸ਼ ਵੀ ਆ ਗਿਆ। ਮੈਂ ਤੇ ਆਹ ਬਰੱਸ਼ ਲਈ ਫਿਰਦਾ ਹਾਂ ਵੀ ਇਹਦੇ ਨਾਲ ਚੈਨ ਸਾਫ਼ ਕਰੂੰਗਾ, ਪਰ ਨਹੀਂ, ਇੱਕ ਬਰੱਸ਼ ਇਹਦੇ ਵਿੱਚੋਂ ਵੀ ਨਿਕਲ ਆਇਆ। ਚਲੋ ਜੀ, ਇਹ ਬਰੱਸ਼ ਜੋ ਸਿੰਪਲ ਹੀ ਬਣਿਆ, ਮੈਨੂੰ ਲੱਗਦਾ ਵੀ ਇਦਾਂ ਕਰਕੇ ਕਰਨਾ ਇਹਨੂੰ ਸਾਫ਼ ਕਰਨ ਵਾਸਤੇ ਚੈਨ ਨੂੰ। ਤੇ ਉਹਨੂੰ ਮੋਟਰਸਾਈਕਲ ਨੂੰ ਸਟਾਰਟ ਕਰ ਦੇਣਾ ਆਪਾਂ, ਤੇ ਇਹਨੇ ਸਾਰਾ ਗੰਦ ਮੰਦ ਇਹਦੇ ਤੋਂ ਝਾੜ ਦੇਣਾ ਵਾ। ਆਹ ਜਿਹੜਾ ਵਾ ਇਹ ਇੱਧਰੋਂ ਗੰਦ ਮੰਦ ਝਾੜਨ ਨੂੰ ਆ ਮੇਰੇ ਖਿਆਲ ਦੇ ਨਾਲ, ਠੀਕ ਹੈ ਜੀ। ਹਾਂ, ਆਹ ਵੇਖੋ, ਕਲੀਅਰ ਹੋ ਜਾਂਦਾ ਇਹਦੇ ਨਾਲ ਸਾਰਾ ਹੀ। ਓਕੇ, ਆਹ ਸਪਰੇਅ ਹੈਗੀ ਆ ਚੇਨ ਲੁਬਰੀਕੈਂਟ, ਮਤਲਬ ਇਹ ਚੇਨ ਸਾਫ਼ ਕਰਨ ਤੋਂ ਬਾਅਦ ਆਪਾਂ ਲਾਉਣੀ ਇਹਨੂੰ, ਯੂਜ਼ ਕਰਨਾ ਹੈ, ਠੀਕ ਹੈ ਜੀ। ਇਹਦੇ ਉੱਤੇ ਆ ਗਿਆ ਢੱਕਣ ਇਹਦਾ। ਓਏ ਹੋਏ, ਬੜੀ ਸਪਰੇਅ ਤਿੱਖੀ ਬਾਈ ਦੀ। ਆ ਇਹਦੇ ਲੱਗ ਗਿਆ ਕਾਲਾ ਹਿੱਟ ਵਾਲਾ, ਠੀਕ ਹੈ ਜੀ। ਇਹ ਹੋ ਗਈ ਸਪਰੇਅ। ਤੇ ਇੱਕ ਹੈਗਾ ਵਾ ਆ ਜਿਹੜਾ ਇਹ ਆਪਾਂ ਨੂੰ ਮਿਲਿਆ ਇਹਦੇ ਨਾਲ ਚੈਨ ਕਲੀਨਰ, ਇਹਦੇ ਨਾਲ ਆਪਾਂ ਚੇਨ ਕਲੀਨ ਕਰਨੀ ਹੈ। ਇਹ ਵੀ ਇੱਕ ਤਰ੍ਹਾਂ ਦੀ ਮਤਲਬ ਸਪਰੇਅ ਆ, ਇਹਦੇ ਨਾਲ ਚੈਨ ਕਲੀਅਰ ਕਰਕੇ ਤੇ ਫਿਰ ਆਪਾਂ ਕਰਦੇ ਹਾਂ ਇਹਨੂੰ ਯੂਜ਼। ਇੱਕ ਆਹ ਵਾਲਾ ਹੋ ਗਿਆ ਆਪਣੇ ਕੋਲੇ ਤੇ ਇੱਕ ਆਹ ਵਾਲਾ, ਠੀਕ ਹੈ ਜੀ। ਇਹਨਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਯੂਜ਼ ਕਰਦੇ ਹਾਂ। ਤੇ ਮੋਟਰਸਾਈਕਲ ਨੂੰ ਥੋੜ੍ਹਾ ਸਟਾਰਟ ਕਰਕੇ, ਇਹਦੀ ਆਪਾਂ ਨੂੰ ਲੋੜ ਨਹੀਂ, ਇਹਨੂੰ ਆਪਾਂ ਪਾਸੇ ਕੱਢੀਏ। ਆਪਾਂ ਨੂੰ ਇਹਦੀ ਲੋੜ ਪੈਣੀ ਆ ਚੈਨ ਕਲੀਨਰ ਦੀ ਤੇ Chain lube ਦੀ। ਸੋ ਮੋਟਰਸਾਈਕਲ ਕਰ ਲਈਏ ਸਟਾਰਟ। ਮੋਟਰਸਾਈਕਲ ਸਟਾਰਟ ਕਰਕੇ ਤੇ ਪਹਿਲਾ ਗੇਅਰ ਦੇਣਾ ਪਾ।
ਪਹਿਲਾ ਗੇਅਰ ਪਾਤਾ ਆਪਾਂ ਤੇ ਫੇਰ ਕੀ ਕਰਨਾ ਵਾ, ਪਹਿਲਾਂ ਇਹਨੂੰ ਆਪਾਂ ਸੁੱਕੀ ਨੂੰ ਹੀ ਸਾਫ਼ ਕਰ ਲੈਣਾ ਇਹਨੂੰ। ਗੰਦ ਵੇਖੋ ਕਿੰਨਾ ਝੜਦਾ ਜੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ ਤੇ ਫਿਰ ਤੁਹਾਨੂੰ ਦਿਖਾਉਣਾ ਵੀ ਕਿੰਨਾ ਗੰਦ ਇਹਦੇ ਵਿੱਚੋਂ ਨਿਕਲਦਾ ਇਹਦੇ। ਮੈਨੂੰ ਲੱਗਦਾ ਲੋਹੇ ਦਾ ਬਰੱਸ਼ ਵੀ ਆਪਾਂ ਨੂੰ ਵਰਤਣਾ ਹੀ ਪੈਣਾ, ਇੱਕ ਵਾਰੀ ਆਹ ਵੀ ਵਰਤ ਲਈਏ, ਕਿਉਂ ਜ਼ਿਆਦਾ ਗੰਦ ਜੰਮਿਆ, ਇਹਨੇ ਹੀ ਲਾਹੁਣਾ ਚੰਗੀ ਤਰ੍ਹਾਂ। ਅੱਛਾ, ਇਧਰਲੇ ਪਾਸੇ ਕਰਨ ਦੀ ਸਾਫ਼ ਕਰਨ ਦੀ ਕੋਸ਼ਿਸ਼ ਨਾ ਕਰਿਓ, ਇਹਦੇ ਨਾਲ ਵਿੱਚ ਬਰੱਸ਼ ਆ ਜੇ ਇਹਦੇ ਤੇ ਪਟਾਕੇ ਪੈ ਜਾਣੇ ਇਹਦੇ। ਗੰਦ ਪੂਰਾ ਪਈ ਜਾਂਦਾ ਵਾ। ਤੇ ਹੁਣ ਆਪਾਂ ਕਰਦੇ ਹਾਂ ਇਹਨੂੰ ਹੋਰ ਸਾਫ਼। ਹੁਣ ਆਪਾਂ ਇਹਦੇ ਨਾਲ ਮਤਲਬ ਚੈਨ ਆਹ ਲਾ ਲਈਏ ਆਪਾਂ, ਚੈਨ ਕਲੀਨਰ। ਇਹਨੂੰ ਹਿਲਾ ਕੇ ਯੂਜ਼ ਕਰਨਾ ਜਦੋਂ ਕਰਨਾ। ਹੁਣ ਫੇਰ ਆਪਾਂ ਇਹਦੇ ਨਾਲ ਬਰੱਸ਼ ਯੂਜ਼ ਕਰਾਂਗੇ, ਇਹ ਜਿਹੜੀ ਚੇਨ ਆ ਚੰਗੀ ਤਰ੍ਹਾਂ ਸਾਫ਼ ਹੋ ਜੇ।
ਅੱਛਾ, ਨਵੇਂ ਮੋਟਰਸਾਈਕਲਾਂ ਦੀ ਨਾ ਇੱਥੋਂ ਚੈਨ ਕੱਸੀ ਜਾਂਦੀ ਆ, ਦੋ ਹਜ਼ਾਰ ਪੰਜੀ ਮਾਡਲ ਜਿਵੇਂ ਆ। ਇੱਕ ਵਾਰੀ ਫੇਰ ਮਾਰ ਲਈਏ, ਕਿਉਂ ਆਪਾਂ ਇਹ ਸਪਰੇਅ ਤਿੰਨ ਚਾਰ ਵਾਰੀ ਯੂਜ਼ ਕਰਨੀ ਆ, ਤੇ ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਕਲੀਅਰ ਕਰਦੇ ਆ, ਤੇ ਜਿਹੜਾ ਬਾਅਦ ਚੋਂ ਲੋੜ ਨਾ ਪਵੇ ਇਹਨੂੰ। ਮੋਟਰਸਾਈਕਲ ਕਰਤਾ ਬੰਦ, ਤੇ ਹੁਣ ਤੁਸੀਂ ਚੈਨ ਦੀ ਹਾਲਤ ਵੇਖ ਸਕਦੇ ਹੋ ਵੀ ਚੈਨ ਦੀ ਹਾਲਤ ਜਿਹੜੀ ਆ ਪੂਰੀ ਘੈਂਟ ਹੋ ਗਈ ਹੁਣ। ਤੇ ਜਿਹੜਾ ਮਲਬਾ ਹੈ ਥੱਲੇ, ਇੰਨਾ ਮਲਬਾ ਨਿਕਲਿਆ ਥੱਲਿਓਂ, ਪੂਰੀ ਢੇਰੀ ਲੱਗ ਗਈ, ਇੰਨਾ ਜ਼ਿਆਦਾ ਗੰਦ ਚੜ੍ਹਿਆ ਸੀ ਇਹਦੇ 'ਤੇ। ਕਹਿੰਦੇ ਮੀਂਹਾਂ 'ਚ ਵਿੱਚ ਚੱਲ ਚੱਲ ਕੇ, ਚਿੱਕੜ ਦੇ ਵਿੱਚ ਚੱਲ ਚੱਲ ਕੇ ਇਹਨੂੰ ਵੋਲਕੈਨੋ ਬਣਾ ਤਾ ਆਪਾਂ। ਤੇ ਉਹ ਹੁਣ ਆਪਾਂ ਚੈਨ ਤਕਰੀਬਨ ਤਕਰੀਬਨ ਆਪਣੀ ਕਲੀਅਰ ਹੋ ਹੀ ਗਈ, ਪਰ ਇੱਕ ਵਾਰੀ ਫਿਰ ਵੀ ਚੈਨ ਕਲੀਨਰ ਮਾਰ ਲਈਏ। ਤਕਰੀਬਨ ਤਕਰੀਬਨ ਤਿੰਨ ਚਾਰ ਵਾਰੀ ਵੱਜ ਜਾਂਦੇ ਆ। ਚੈਨ ਕਲੀਨਰ ਲਾਹੁੰਦਾ ਬੜੀ ਛੇਤੀ ਜੇ ਚਿੱਕੜ ਜਿਹਾ ਪੂਰਾ ਐਂ। ਇਹਦੇ ਵਿੱਚ ਹੈਗਾ ਕੀ ਆ, ਵੈਸੇ ਕੰਪਨੀ ਮੈਨੂੰ ਦੇਸੀ ਜਾਪਦੀ ਕੋਈ, ਚਲੋ ਕੋਈ ਨਾ, ਚਲੋ ਪਰ ਚੇਨ ਨੂੰ ਪੂਰਾ ਕਲੀਅਰ ਕਰ ਦਿੰਦਾ ਜੇ। ਹਾਂ, ਨਟ ਬੋਲਟ ਐ ਚਮਕਾ ਦਿੰਦਾ ਪੂਰੇ। ਠੀਕ ਹੈ ਜੀ, ਤੇ ਇਹ ਆਪਾਂ ਕਰਤਾ ਕਲੀਅਰ। ਸਮੈਲ ਪਤਾ ਨਹੀਂ ਯਾਰ ਕਿਹੜੀ ਚੀਜ਼ ਦੀ ਆਉਂਦੀ ਇਹਦੇ ਚੋਂ, ਪਤਾ ਨਹੀਂ ਕਾਹਦਾ ਬਣਿਆ ਇਹ ਹੈ। ਤੇ ਫਲੇਮੇਬਲ, ਮਤਲਬ ਜਿਵੇਂ ਨਾ ਉਹ ਗੈਸ ਹੁੰਦੀ ਹੈ ਨਾ, ਲਿਕੁਇਡ ਨਾਈਟ੍ਰੋਜਨ, ਨਹੀਂ ਲਿਕੁਇਡ ਨਾਈਟ੍ਰੋਜਨ ਨਹੀਂ, ਲਿਕੁਇਡ ਪੈਟਰੋਲੀਅਮ ਗੈਸ ਜਿਹੜੀ, ਉਹਦੇ ਵਰਗੀ ਆਵਾਜ਼ ਆਉਂਦੀ ਹੈ। ਸੋ ਹੁਣ ਆਪਾਂ Chain lube ਵਰਤਾਂਗੇ ਆਪਣਾ, ਪਹਿਲਾਂ ਨਟਾਂ ਬੋਲਟਾਂ ਨੂੰ ਮਾਰ ਲਈਏ। ਹੁਣ ਆਪਾਂ ਇਹਨੂੰ ਸਟਾਰਟ ਕਰਕੇ ਮਾਰਾਂਗੇ ਤਾਂ ਜੋ ਆਪਣੀ ਵੇਸਟ ਨਾ ਹੋਵੇ। ਇਹਨੂੰ ਆਪਾਂ ਇੱਧਰਲੀ ਸਾਈਡ ਤੋਂ ਯੂਜ਼ ਕਰਨਾ ਵਾ।
ਆਹ ਤਾਂ ਮੈਂ ਬੜਾ ਜ਼ਿਆਦਾ ਮਾਰਨ ਵਾ, ਪਰ ਇਹਦੀ ਜ਼ਿਆਦਾ ਲੋੜ ਨਹੀਂ ਹੁੰਦੀ, ਮਤਲਬ ਕਿ ਤਿੰਨ ਜਾਂ ਚਾਰ ਵਾਰੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਉਹ ਇਹਨੂੰ ਇੱਕ ਵਾਰੀ ਰੇਸ ਕਰਕੇ ਆਪਾਂ ਇਹਨੂੰ ਭਜਾ ਦਈਏ ਪੂਰਾ। ਚਲੋ ਜੀ, ਆਪਣੀ ਹੋ ਗਈ ਚੈਨ ਪੂਰੀ ਘੈਂਟ, ਮਾਰਦੀ ਹੁਣ ਲਿਸ਼ਕਾਂ, ਪਹਿਲਾਂ ਨਾਲੋਂ ਬੜੀ ਵਧੀਆ ਹੋ ਗਈ ਆ। ਹੁਣ ਇਹਨੂੰ ਮਤਲਬ ਦਸ ਪੰਦਰਾਂ ਦਿਨ ਆਪਾਂ ਜੇ ਚਲਾਉਂਦੇ ਵੀ ਆ ਨਾ ਜਿੱਦਾਂ ਮਰਜ਼ੀ, ਤੇ ਲੋੜ ਨਹੀਂ ਪਊਗੀ। ਪਹਿਲੀ ਗੱਲ ਤਾਂ ਹੁਣ ਇਹ ਆਪਾਂ ਚਲਾਉਣਾ ਹੀ ਨਹੀਂ ਜ਼ਿਆਦਾ, because I have a Ola Ola scooty ਆਪਾਂ ਲੈ ਲਈ ਤਾਂ ਕਰਕੇ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਇਹ ਆਪਾਂ ਨੂੰ ਮਿਲਿਆ ਸੀ ਦੋ ਸੌ ਦੀਆਂ ਮਿਲੀਆਂ ਸੀ ਤਿੰਨ ਚੀਜ਼ਾਂ, ਇੱਕ ਆਹ ਕਲੀਨਰ, ਇੱਕ ਲਿਊਬ ਅਤੇ ਇੱਕ ਬਰੱਸ਼, ਇਹਨੂੰ ਮਤਲਬ ਸਾਰਾ ਕੁਝ ਕਰਨ ਦੇ ਲਈ। ਠੀਕ ਹੈ ਜੀ। ਸੋ ਕਰਿਓ ਜੇ ਲਾਈਕ, ਸ਼ੇਅਰ, ਕਮੈਂਟ।